ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ। ਅੱਠ ਤਰੀਕ ਨੌਵਾਂ ਮਹੀਨਾ, ਸ਼ਾਮ ਦੇ ਟਾਈਮ ਦੀ ਵੀਡੀਓ ਹੈ। ਜੇ ਤੁਹਾਨੂੰ ਆਪਾਂ ਨਗ ਦੀ ਗੱਲ ਕਰੀਏ ਨਾ, ਆਪਾਂ ਪਹੁੰਚੇ ਹੋਏ ਹਾਂ ਆਪਣੇ ਪਿੰਡ ਸਿੱਖਾਂ ਦੇ ਕੋਠੇ 'ਚ, ਕਿੰਦੇ ਦੇ ਘਰ ਪੁੱਜੇ ਹੋਏ ਆ। ਬਾਈ ਨਾਲ ਗੱਲਬਾਤ ਵੀ ਕਰਾਂਗੇ। ਆਹ ਨਗ ਹੈ, ਸਾਰੀ ਡਿਟੇਲ ਲਵਾਂਗੇ। ਸੋਹਣਾ ਇਹਨੂੰ ਅੰਡਰ ਲੱਗਿਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ, ਨੇੜਿਓਂ ਸਿੰਗ ਮੋੜਿਆ। ਤਿਆਰੀ ਬਹੁਤ ਜ਼ਿਆਦਾ ਸੋਹਣੀ ਕਰੀ ਹੈ ਬਾਈ ਨੇ। ਸਿੰਗਲ ਹੱਡੀ ਦੇ ਵਿੱਚ ਝੋਟੀ ਹੈ, ਲੈਗ ਸਕੋਰ ਬਹੁਤ ਜ਼ਿਆਦਾ ਚੌੜੀ ਹੈ, ਉੱਤੋਂ ਮਿੱਤਰੋ ਸੋਹਣੀ ਹੈ, ਸ਼ਕੀਨ ਹੈ। ਜੇ ਅੰਡਰ ਤੇ ਗੱਲ ਕਰਾਂ ਨਾ, ਕੱਲੀ ਕੱਲੀ ਨਾੜ ਦੇਖ ਲਓ ਮਿੱਤਰੋ, ਵਧੀਆ ਸੋਹਣਾ ਚਵਾਈ ਵਾਲਾ ਮੋਟਾ ਇਹਨੂੰ ਥਣ ਲੱਗਿਆ ਹੋਇਆ ਹੈ। ਲਿਓਟੀ ਬਹੁਤ ਜ਼ਿਆਦਾ ਸੋਹਣੀ ਹੈ। ਬਾਕੀ ਸਾਰੀ ਡਿਟੇਲ ਆਪਾਂ ਮਾਲਕਾਂ ਤੋਂ ਲੈਨੇ ਆ, ਬਾਈ ਨਾਲ ਕਰਦੇ ਆ ਗੱਲ। ਆ ਜਾ ਬਾਈ ਮਣੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਮਣੀ?
ਹਾਂ, ਠੀਕ ਹੈ, ਵਧੀਆ ਜੀ।
ਮਣੀ, ਜੇ ਆਪਾਂ ਝੋਟੀ ਦੀ ਗੱਲ ਕਰੀਏ ਬਾਈ, ਕਿੰਨਵਾਂ ਸੂਆ ਇਹਦਾ?
ਇਹ ਬਾਈ ਦੂਜਾ ਸੂਆ ਸੂਰੂ ਹੈ।
ਐਤਕੀ ਦੂਜਾ ਸੂਆ ਸੂ?
ਹਾਂ, ਇਹ ਦੂਜਾ ਸੂਆ।
ਠੀਕ ਹੈ ਬਾਈ, ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਦਿਨ ਬਸ ਹਫ਼ਤਾ ਕੱਢੂਗੀ ਬਾਈ ਯਾਰ।
ਹਜੇ ਹਫਤਾ ਹੋਰ ਜਾਨੀ ਕਿ ਕੱਢ ਦੂਗੀ ਨਾ,
ਪੰਜ ਦਿਨ ਕੱਢ ਜੀ, ਹਫ਼ਤਾ ਕੱਢ ਜੀ।
ਠੀਕ ਹੈ।
ਹੂੰ।
ਜੇ ਬਾਈ ਹੁਣ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਓਟ ਦਾ ਜਮਾ ਦੁੱਧ ਕਿੰਨਾ ਕੱਢਿਆ ਨੇ ਪਹਿਲੇ ਸੂਏ?
ਪਹਿਲੇ ਸੂਏ ਬਾਈ ਤੇਰਾਂ ਲੀਟਰ ਕੱਢਿਆ।
ਤੇਰਾਂ ਲੀਟਰ, ਤਸੱਲੀ ਵਾਲਾ ਭਰਾ ਜਮਾ?
ਜਮਾ ਤਸੱਲੀ ਵਾਲਾ।
ਬਾਕੀ ਮਿੱਤਰੋ ਚੰਗੀ ਆ ਝੋਟੀ, ਤਸੱਲੀ ਤੁਸੀਂ ਕੋਲੇ ਆ ਕੇ ਬਾਕੀ ਆਪ ਵੀ ਕਰ ਸਕਦੇ ਹੋ। ਜੇ ਹੁਣ ਮਣੀ ਆਪਾਂ ਇਹਦੇ ਬਈ ਸੀਮਨ ਦੀ ਗੱਲ ਕਰੀਏ, ਕਿਹੜਾ ਸੀਮਨ ਲੱਗਿਆ ਪਤਾ ਕੁਛ?
ਸੀਮਨ ਦਾ ਨਹੀਂ ਕੋਈ ਪਤਾ ਹੈਗਾ ਬਾਈ ਯਾਰ।
ਠੀਕ ਹੈ ਬਾਈ, ਚਲੋ ਉਹ ਵੀ ਬਾਈ ਕਈ ਵਾਰੀ ਹਨਾ ਧਿਆਨ ਤੋਂ ਨਿਕਲ ਜਾਂਦਾ, ਸਟਰਾ ਆਪਾਂ ਸੱਟ ਦਿੰਨੇ ਆ। ਵੈਸੇ ਸੋਹਣੀ ਹੈ ਮਣੀ, ਤਿਆਰੀ ਸੋਹਣੀ ਹੈ ਬਾਈ। ਕਿੰਨਾ ਦੁੱਧ ਪਾ ਦੂਗੀ ਐਤਕੀ?
ਦੁੱਧ ਬਾਈ ਦੇਖੋ ਯਾਰ, ਆਪਣੇ ਹਿਸਾਬ ਨਾਲ ਪੰਦਰਾਂ ਤੋਂ ਪਲੱਸ ਤਾਂ ਜਾਣੀ ਚਾਹੀਦੀ ਹੈ।
ਹਾਂ, ਜਿਹੜੇ ਹਿਸਾਬ ਨਾਲ ਤਿਆਰੀ ਹੋਈ ਹੈ ਨਾ। ਜਸਨੇ ਮਾਰ ਓਏ ਅੰਡਰ ਤੇ ਨਾੜਾਂ ਨੂੜਾਂ ਦਿਖਾ ਇਧਰੋਂ ਜਮਾ, ਜਿਵੇਂ ਜਿਹੜੀਆਂ ਮਿਲਕ ਲੈਣ ਦੇ ਵਿੱਚ ਮੇਲੇ ਦੇ ਖੜਦੇ ਆ ਝੋਟੀਆਂ, ਅੰਡਰ ਤੇ ਨਾੜਾਂ ਵੀ ਬਹੁਤ ਜ਼ਿਆਦਾ ਸੋਹਣੀਆਂ ਨਾ। ਮਣੀ, ਇੱਕ ਗੱਲ ਹੋਰ ਦੱਸ ਭਰਾ, ਧਾਰ ਧੂਰ ਜਮਾ ਓਕੇ ਆ?
ਜਮਾ ਓਕੇ, ਕੋਈ ਚੱਕਰ ਹੀ ਨਹੀਂ ਬਈ ਯਾਰ।
ਕੋਈ ਸਰਲਾ ਵਗੈਰਾ ਤਾਂ ਨਹੀਂ?
ਨਾ, ਜਮਾ ਕੁਛ ਨਹੀਂ, ਜਮਾ ਧਾਰਾਂ ਆ।
ਠੀਕ ਹੈ ਬਾਈ।
ਚੀਚੀਆਂ ਵਰਗੀਆਂ ਧਾਰਾਂ ਨੇ।
ਠੀਕ ਹੈ। ਲੈ ਬਾਈ ਕਹਿੰਦਾ ਝੋਟੀ ਨੂੰ ਤੋਰ। ਲਓ ਵੀ ਮਿੱਤਰੋ, ਤੁਰਦੀ ਨੂੰ ਕਰ ਲਓ ਚੈੱਕ। ਕਰਮ ਵਾਲੀ ਦਾ ਧੁੰਨ ਤੋਂ ਲਾ ਕੇ ਸੂ ਤੱਕ ਅੰਡਰ ਲੱਗਿਆ, ਬਹੁਤ ਜ਼ਿਆਦੇ ਸੋਹਣੀ ਹੈ, ਠੁੱਲੀ ਵਾਲੀ ਝੋਟੀ ਹੈ, ਸ਼ਕੀਨ ਹੈ। ਬਾਕੀ ਜੇ ਤੁਹਾਨੂੰ ਮੈਂ ਲੈਂਥ ਲੰਬਾਈ ਦੀ ਗੱਲ ਕਰਾਂ ਨਾ, ਕਿਸੇ ਪਾਸੇ ਲਿੱਸਾ ਪਾਨੀ ਹੈਗਾ। ਤੁਰਦੀ ਨੂੰ ਦਿਖਾ ਦੇ ਜਸਨਿਆ। ਚੰਗੀ ਆ ਮਿੱਤਰੋ, ਬਹੁਤ ਜ਼ਿਆਦੇ ਸੋਹਣੀ ਤਿਆਰੀ ਕਰੀ ਹੈ ਬਾਈ ਨੇ। ਲੈ ਮਣੀ, ਹੁਣ ਬਾਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਬਾਈ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ, ਫੋਨ ਨੰਬਰ ਬੋਲੋ ਬਾਈ ਆਪਣਾ।
ਬਾਹਠ ਅੱਠ ਸੌ ਸੰਤਾਲੀ ਤੇਰਾਂ ਦੋ ਸੌ ਤਰੇਹਠ।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਸੌ ਸੰਤਾਲੀ ਤੇਰਾਂ ਦੋ ਸੌ ਤਰੇਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ ਗਿਆ। ਜਿਹੜੇ ਵੀਰ ਨੂੰ ਨਗ ਪਸੰਦ ਆ ਗਿਆ ਮਿੱਤਰੋ, ਕੰਟੈਕਟ ਕਰ ਸਕਦੇ ਹੋ। ਸਿਰੇ ਜਾਣ ਵਾਲੇ ਬੰਦੇ, ਰੇਟ ਚੋਂ ਮਾਨਤਾਨ ਹੋਊ ਬਾਈ?
ਹਾਂ, ਮਾਨਤਾਨ ਫੁੱਲ ਹੋਊ।
ਲਓ ਵੀ ਮਿੱਤਰੋ, ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ, ਕੱਚੇ ਕਿੱਲੇ ਇਹ ਨਗ ਹੈ। ਸਾਰੀ ਡਿਟੇਲ ਆਪ ਮਾਲਕਾਂ ਨੇ ਤੁਹਾਨੂੰ ਦੱਸਤੀ। ਚੰਗੀ ਝੋਟੀ ਹੈ ਮਿੱਤਰੋ, ਸਿੰਗਲ ਹੱਡੀ ਦੇ ਵਿੱਚ, ਥੋੜੇ ਦਿਨ ਕੱਢਦੀ ਹੈ। ਐਡਰੈਸ ਆਪਾਂ ਬਾਈਆਂ ਦਾ ਤੁਹਾਨੂੰ ਸਮਝਾ ਦਿੰਨੇ ਆ। ਸੂਏ ਤੇ ਆ ਗਿਆ ਹਨਾ ਵੀ, ਸੂਏ ਤੋਂ ਪਾੜੀ ਜਾਂਦੀ ਹੈ। ਬੁਰਜ ਢਿੱਲਵਾਂ ਤੋਂ ਵੀ ਰਸਤਾ ਆਉਂਦਾ, ਸੜਕਾਂ ਆਉਂਦੀਆਂ ਨਾ, ਤੇ ਖੜਕ ਸਿੰਘ ਪਿੰਡ ਤੋਂ ਵੀ ਸੜਕ ਆਉਂਦੀ ਹੈ। ਜਦੋਂ ਮਰਜ਼ੀ ਬਾਈ ਸਿੱਖਾਂ ਦੇ ਕੋਠੇ ਪੁੱਛ ਸਕਦੇ ਹੋ। ਬਾਈ ਦਾ ਨਾਂ ਕਿੰਦਾ ਹੈ, ਐਡਰੈਸ ਆਪਾਂ ਤੁਹਾਨੂੰ ਦੱਸਤਾ, ਬਾਕੀ ਫੋਨ ਨੰਬਰ ਵੀਡੀਓ ਦੇ ਵਿੱਚ ਥੱਲੇ ਚੱਲੀ ਜਾਂਦਾ ਹੈ। ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ। ਕੱਟ।